ਕੁੰਡੀ ਲੱਗ ਜੇਗੀ, ਉਹ ਤਾਂ ਲੱਗ ਜੂਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਥੋੜਾ ਮਾਰਕੀਟ ਜਾਂਦੇ ਆ, ਜਾ ਕੇ ਸ਼ੋਪਿੰਗ ਕਰਕੇ ਆਣੀ ਹੈ ਕੁਝ, ਲੈ ਕੇ ਆਣਾ ਜਾ ਕੇ ਜੀ। ਮਾਰਕੀਟ ਜਾਣ ਤੋਂ ਪਹਿਲਾਂ ਮੈਂ ਕਿਹਾ ਚੱਲ ਦੋ ਰੋਟੀਆਂ ਛਕ ਲਈਏ। ਮਾਤਾ ਜੀ ਰੋਟੀ ਲਈ ਹੈ। ਇਹ ਰੋਟੀ ਪਤਾ ਕਿਹਨੇ ਬਣਾਈ ਹੈ? ਮੇਰੀ ਬੇਟੀ ਨੇ ਬਣਾਈਆਂ ਰੋਟੀਆਂ। ਨਾ ਸੋਹਣੀਆਂ ਬਣਾਉਂਦੀ ਹੈ, ਵਧੀਆ। ਹੈਲੋ, ਚੱਲ ਖੜੀ ਹੋਣ ਚੱਲੀਏ, ਛਕਣੇ ਰੋਟੀਆਂ। ਚਲੋ ਫਿਰ। ਐਵੇਂ ਬਹੁਤ ਲਵਾ ਦਿੰਦੇ ਨੇ ਘਰੇ। ਹੁਣ ਬੈਠੀ ਆ, ਮੈਂ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ। ਚੱਲ ਪੈ, ਖੜੀ ਹੋ ਜਾ ਹੁਣ। ਚੱਲ ਉੱਥੇ ਮਾਰਕੀਟ, ਉੱਥੇ ਵੀ ਟਾਈਮ ਲੱਗਣਾ, ਇਹਨੂੰ ਛੱਡ ਦੇ ਖੇੜਾਂ ਦਾ। ਚਲੋ ਜੀ, ਚੱਲਦੇ ਆ ਮਾਰਕੀਟ। ਪਹਿਲਾਂ ਵੀ ਮੈਂ ਕਿਹਾ ਚੱਲਦੇ ਆ ਮਾਰਕੀਟ, ਹੁਣ ਫਿਰ ਮੈਂ ਕਹੀ ਜਾਂਦਾ ਚੱਲਦੇ ਆ ਮਾਰਕੀਟ, ਕਿ ਤੀਜੀ ਵਾਰ ਫਿਰ ਨਾ ਕਹਿਣਾ ਕਿ ਪਏ ਚੱਲਦੇ ਆ ਮਾਰਕੀਟ। ਹੱਲੀ, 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 ਹੱਲ ਵੀ। ਵੈਰੀ ਗੁੱਡ ਯਾਰ, ਕਿਆ ਬਾਤਾਂ ਨੇ। ਚੱਲਦੇ ਆ ਜੀ, ਹੁਣ ਪੱਕਾ ਹੋ ਗਿਆ ਬਸ। ਲਓ ਜੀ, ਇੱਥੇ ਆ ਗਏ ਆਪਾਂ ਦੁਕਾਨ ਤੇ, ਆਪਾਂ ਇਸ ਤੋਂ ਲੈਣਾ ਜੀ ਸਮਾਨ। ਲੜੀਆਂ ਲੁੜੀਆਂ ਲੈ ਕੇ ਚੱਲਾਂਗੇ। ਆਪਣੇ ਜਾਣ ਪਛਾਣ ਦਾ ਹੋਏ ਬਾਈ, ਸ਼ਾਇਦ ਦੋ ਪੈਸੇ ਘੱਟ ਲਾਊਗਾ ਜੀ ਇਹ। ਹੈਂ, ਕਿੱਥੇ ਹੈ ਵੀਰਾ? ਹੈਂ, ਆਇਓ ਭਾਈ ਸਾਹਿਬ। ਬਹੁਤ ਸੋਹਣੇ ਸੋਹਣੇ ਲੜੀਆਂ ਸਾਰਿਆਂ ਕੁਛ ਹੀ। ਇਹੀ ਲੈਣੀਆਂ ਨੇਗੇ?
ਇਹ ਵੀ ਕਰਾ ਲੈਣੀ ਆ, ਵੀ ਕਰਾ ਲੈਣੀ।
ਚੱਲ, ਕਮਰੇ 'ਚ ਆ ਜਾਣਗੇ ਪੂਰੇ ਸਾਰੇ 'ਚ? ਚੱਲ ਠੀਕ ਹੈ, ਲੈ ਲਓ। ਇੱਧਰ ਉਧਰ ਵੀ ਦੇਖ, ਉਧਰ ਵੀ ਪਏ ਨੇ ਉਹ ਆ ਮੋਟੇ ਮੋਟੇ ਲੜੀਆਂ ਜਿਹੜੀਆਂ। ਹਾਂ, ਇਹਨਾਂ ਹੀ ਦੇਖ ਲਓ, ਦੇਖ ਲੈ ਸਾਰੇ ਪਾਸੇ ਕਿਹੜੇ ਸੈੱਟ ਲੱਗਦੀਆਂ ਨੇ। ਹਾਂ, ਮੰਦਰ 'ਚ ਲਾਉਣ ਵਾਸਤੇ, ਮੰਦਰ 'ਚ ਲਾਉਣ ਵਾਸਤੇ ਲੈ ਲੈ। ਚਲੋ ਕਰਦੇ ਆਂ ਜੀ ਖਰੀਦਦਾਰੀ, ਜਿਹੜਾ ਕੁਝ ਲੈਣਾ ਫਿਰ ਲਾ ਕੇ ਚੱਲਦੇ ਆਂ ਘਰੇ ਫਿਰ। ਇਹ ਵਾਸਤੇ ਹੈਂ ਚੱਲਦੇ ਆਪਾਂ ਜਿਹੜੀ ਲੜੀਆਂ ਲੈਣੀਆਂ ਸੀ ਜਾਂ ਫੁੱਲ ਫਲ ਲੈਣੇ ਸੀ, ਆਪਾਂ ਲੈ ਲਏ ਜੀ। ਤੇ ਹੁਣ ਸੀਨਰੀ ਲੈਣੇ ਆ, ਇੱਕ ਦੋ ਸੀਨਰੀਆਂ। ਚੱਲ ਅੱਗੇ ਚੱਲਦੇ। ਕਿੱਥੇ ਆ ਦੁਕਾਨ? ਧੰਨ ਧੰਨ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ, ਵਾਹਿਗੁਰੂ ਜੀ ਮਿਹਰਾਂ ਕਰਦੇ। ਸੀਨਰੀਆਂ ਬਹੁਤ ਸੋਹਣੀਆਂ ਸੋਹਣੀਆਂ ਨੇ, ਤੇ ਲੈ ਕੇ ਚੱਲਦੇ ਆਂ ਜੀ ਕੁਛ। ਅੱਛਾ, ਉਹ ਘੋੜਿਆਂ ਨੇ ਲੈਣੀ ਹੈ, ਘੋੜੇ ਨੇ ਜਿੰਤੇ।
ਇੱਕ ਉਹ ਵੱਡੀ ਵੀ ਪਈ ਹੈਗੀ।
ਹੈਂ, ਆ ਉਧਰ ਵੀ ਹੈ, ਬਾਬੇ ਦੇ ਫੋਟੋਆਂ ਨੇ, ਬਹੁਤ ਸੋਹਣੇ ਸੋਹਣੇ ਨੇ, ਸੀਨਰੀਆਂ ਬਹੁਤ ਵਧੀਆ। ਦੇਖਦੇ ਹਾਂ ਇੱਥੋਂ ਲੈਣੇ ਆ, ਕਿਹੜੀ ਪਸੰਦ ਆ ਰਹੀ ਸੀਨਰੀ ਲੈ ਕੇ ਚੱਲਦੇ ਆ ਜੀ। ਹਾਂਜੀ, ਆਹ ਲਿਆਏ ਘੋੜਿਆਂ ਵਾਲੀ ਸੀਨਰੀ ਇੱਕ, ਆਹ ਦੇਖੋ ਜੀ, ਸਹੀ ਹੈ। ਹੈਂ?
ਤੇ ਦੇਖ ਲੈ, ਜਿਹੜੀ ਪਸੰਦ ਆਉਂਦੀ ਹੈ ਲੈ ਲਓ। ਹਾਂ। ਸਹੀ ਹੈ, ਹੈਨਾ? ਸੋਹਣੀ ਹੈ। ਚਲੋ ਲੈ ਲੈ ਫਿਰ, ਲੈ ਕੇ ਜਾਣੇ ਦਾ ਹੈ।
ਨਾਲ ਦਰਬਾਰ ਤੇ ਨਹੀਂ ਲਾਉਣ ਵਾਲੀ ਹੈਗੀ।
ਕੁੰਡੀ ਲੱਗ ਜੇਗੀ, ਉਹ ਤਾਂ ਲੱਗ ਜੂਗੀ ਨਾਲ ਦੀਵਾਰ ਤੇ ਲਾਉਣ ਵਾਲੇ।
ਇਹ ਕਿੰਨੇ ਦੀ ਹੈ?
ਧੰਨ ਧੰਨ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ। ਜਦੋਂ ਬੰਦੀ ਛੋੜ ਦਿਵਸ ਤੇ ਜਦੋਂ 52 ਰਾਜਿਆਂ ਨੂੰ ਬਾਬਾ ਜੀ ਛੁਡਾ ਕੇ ਲਿਆਏ ਸੀ, 52 ਕਲੀਆਂ ਵਾਲਾ ਚੋਲਾ ਪਾਇਆ ਸੀ ਬਾਬਾ ਜੀ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਛੁਡਾ ਕੇ ਲਿਆਏ ਸੀ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਕਰੇ, ਖੁਸ਼ ਰਹੋ, ਹੱਸਦੇ ਵਸਦੇ ਰਹੋ ਬਾਈ। ਅੱਜ ਬੰਦੀ ਛੋੜ ਦਿਵਸ ਹੈ, ਵਾਹਿਗੁਰੂ ਮਿਹਰਾਂ ਕਰੇ ਜੀ ਸਾਰਿਆਂ ਤੇ ਜੀ। ਇਹ ਆਪ ਸੀਨਰੀ ਲੈ ਲਈ ਹੈ, ਇਹ ਘੋੜਿਆਂ ਵਾਲੀ ਸੀਨਰੀ ਹੈ, ਪੈਕ ਕਰਕੇ ਦਿੱਤੀ ਬਾਈਆਂ ਨੇ। ਕੀ ਗੱਲ, ਗਿਫਟ ਦੇਣਾ ਕਿਸੇ ਨੂੰ ਹੈ?
ਭੱਜ ਨਾ ਜਾਣ।
ਚਲੋ, ਇੱਕ ਲਿਫਾਫਾ ਆ ਪਿਆ ਲੜੀਆਂ ਦਾ, ਕਿੱਥੇ ਆ? ਆ ਪਿਆ। ਚੱਲ ਚੱਲੀਏ ਹੁਣ ਘਰੇ।
ਹੋਰ।
ਚੱਲ ਲੈਣ ਆ ਗਏ ਜੀ ਆਪਾਂ ਲੜੀਆਂ ਜੀ। ਠੀਕ ਹੈ ਜੀ, ਲੜੀਆਂ ਸੋਹਣੇ ਸੋਹਣੀਆਂ ਨੇ, ਜਗਮਗ ਹੋ ਗਈ ਇਹਨਾਂ ਨਾਲ, ਲਾਵਾਂਗੇ ਜੀ ਉਹ ਆਪਾਂ। ਉਹ ਲਈ ਆ ਬਾਈ, ਜਗਾਣ ਲੱਗਿਆ ਹੁਣ। ਠੀਕ ਹੈ, ਜਗਦੇ ਸਹੀ ਨੇ। ਚਲੋ ਲੈ ਕੇ ਚੱਲਦੇ ਆ, ਜਿਹੜੀ ਆਪਾਂ ਨੂੰ ਪਸੰਦ ਆ ਗਈ ਆਪਾਂ ਲੈ ਚੱਲਦੇ ਆ ਜੀ। ਆਪਾਂ ਆ ਗਏ ਜੀ ਘਰੇ। ਗੇਟ ਖੋਲੋ ਭਾਈ, ਇੱਕ ਵਾਰ ਅੰਦਰ ਆਣਾ ਮੈਂ ਵੀ। ਗੋਰੂ ਦੇਖ, ਗੋਰੂ, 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 ਗੋਰੂ ਕਹਿੰਦਾ ਮੇਰੇ ਵਾਸਤੇ ਕੀ ਲਿਆਂਦਾ ਹੈ? ਗੋਰੇ, ਓਏ, ਹੈਲੋ, ਇੱਧਰ ਦੇਖ, ਗੋਰੇ ਤੇਰੇ ਵਾਸਤੇ ਘੋੜੇ ਲਿਆਂਦੇ ਨੇ, ਠੀਕ ਹੈ ਜੀ। ਆ ਗਏ ਸੀ ਮੋਬਾਈਲ ਲੈਣ, ਬਾਪੂ ਕੋਲ ਮੋਬਾਈਲ ਹੈ ਨਹੀਂ ਸੀ। ਬਾਪੂ ਜੀ ਉੱਥੇ ਖੜੇ ਨੇ ਅੰਦਰ, ਉੱਥੋਂ ਲੈਣਾ ਮੋਬਾਈਲ ਲੈ ਕੇ ਆਉਂਦੇ ਨੇ। ਓਪੋ ਦਾ ਸਿਲੈਕਟ ਕਰਿਆ ਸੀ ਫੋਨ, 256 GB। ਬਾਪੂ ਦਾ ਪਹਿਲਾਂ ਵਾਲਾ ਫੋਨ ਖਰਾਬ ਹੋ ਗਿਆ ਸੀ, ਹੁਣ ਹੋਰ ਲੈ ਕੇ ਦਿੰਦੇ ਆ ਬਾਪੂ ਨੂੰ ਫੋਨ। ਤੇ ਆਪਾਂ ਬਾਪੂ ਵਾਸਤੇ ਫੋਨ ਲੈ ਲਿਆ ਜੀ, ਓਪੋ ਦਾ ਫੋਨ ਲਿਆ, ਬਾਈ ਜੀ ਫੋਨ ਲੈ ਕੇ ਆਏ ਨੇ। ਚਲੋ ਠੀਕ ਹੈ ਜੀ, ਲਓ ਜੀ ਬਾਪੂ ਜੀ ਫੋਨ।
ਵਧਾਈਆਂ ਹੋਣ ਤੁਹਾਨੂੰ ਸਾਰਿਆਂ ਨੂੰ।
ਵਾਹਿਗੁਰੂ ਸਭ ਨੂੰ ਵਧਾਵੇ ਮੇਰਾ ਵੀਰ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਹਾਂਜੀ ਅੰਕਲ ਜੀ, ਅੰਕਲ ਜੀ ਨੇ, ਇਹਨਾਂ ਤੋਂ ਫੋਨ ਲੈਂਦੇ ਹੁੰਦੇ ਆ, ਕਾਕਾ ਚਲਾਣੇ ਵਾਲੇ ਜੀ, ਰੈਂਬੜੇ ਵਾਲੇ। ਤੇ ਫੋਨ ਲਿਆਂਦਾ। ਹਾਂ, ਦਾਦੂ ਨੂੰ ਵਧਾਈਆਂ ਤਾਂ ਦੇ।
ਵਧਾਈਆਂ
<laughs> ਵਧਾਈਆਂ ਡੈਡੀ ਤੁਹਾਨੂੰ। ਹਾਂ, ਦੇਖ ਲੈ ਖੋਲ ਕੇ। ਇੱਕ ਆ ਗਿਫਟ, ਇਹ ਗਿਫਟ ਦੇ ਵਿੱਚ ਤਾਂ ਮੈਨੂੰ ਲੱਗਦਾ ਕੋਈ ਇਹੋ ਜਿਹੀ ਵੈਜੀ ਚੀਜ਼ ਹੋਵੇਗੀ।
ਹਾਂ,
ਹੈ ਪਟਾਕਾ ਹੋਊਗਾ। ਦੇਖ ਲੈ, ਖੋਲ ਕੇ ਦੇਖ ਲੈ। ਚਾਰਜਰ ਵੱਡਾ ਹੀ ਹੁੰਦਾ ਇਹਦੇ ਚ। ਠੀਕ ਹੈ।
ਹੋਰ ਕਈ ਖਿੱਚ ਬਾਹਰ ਮੋਬਾਈਲ।
ਨਹੀਂ, ਨਹੀਂ, ਆ ਜਾਏਗਾ।
ਵਧੀਆ ਹੈ।
ਵਧੀਆ ਹੈ ਨਾ? ਚਲੋ, ਬਾਪੂ ਦਾ ਫੋਨ ਆ ਗਿਆ ਨਵਾਂ ਦੀਵਾਲੀ 'ਚ।
ਆਹ ਕੀ ਹੈ ਜੀ?
ਹੈਂ? ਆਪਾਂ ਗਿਫਟ ਖੋਲ ਕੇ ਦੇਖਦੇ ਹਾਂ, ਗਿਫਟ ਦੇ ਵਿੱਚੋਂ ਕੀ ਨਿਕਲਦਾ ਹੈ। ਖੋਲ ਦੇ, ਖੋਲ ਦੇ, ਇਹਨਾਂ ਤੋਂ ਖਿੱਚ ਦੇ। ਚਲ।
ਹਾਂ।
ਹੁਣ ਵੇਖ। ਅਜੇ ਵੀ ਪੈਕ ਆ ਹੋਰ ਵੀ। ਆ ਇਧਰੋਂ ਨਹੀਂ, ਇਧਰੋਂ, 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 ਇਧਰ ਖੋਲ।
ਇਹ ਕੀ ਹੈ?
ਚਾਰ ਕੱਪ ਨੇ।
ਓ, ਸੱਚੀ ਬੇਵਕੂਫ ਬਣਾਉਣ ਵਾਲਾ ਹੀ ਕੰਮ ਹੈ ਨਾ?
ਹਾਂ।
ਹੈਂ? ਇਹ ਕੱਪ ਨਾ ਕਿਸੇ ਕੰਮ ਨੂੰ ਲੈਣਾ ਦੇਣਾ, ਕੋਈ ਹਾਲ ਨਹੀਂ।
ਫੋਨ ਨਾਲ ਆਏ?
ਫੋਨ ਨਾਲ ਆਏ ਨੇ ਵੀ ਕੋਈ ਚਾਹੀਦੀ ਚੀਜ਼ ਤਾਂ ਦੇ ਦਿਓ। 25-30 ਹਜ਼ਾਰ ਦਾ ਸਮਾਨ ਲਿਆ ਦਿੱਤਾ, ਦੇਖੋ ਕੀ ਹੈ। ਮੈਂ ਕਹਿੰਦਾ ਜਾ ਕੇ ਅੰਕਲ ਨੂੰ ਵਾਪਸ ਦੇ ਦੇ, ਚਾਹ ਤੁਸੀਂ ਪੀ ਲਿਆ ਕਰੋ, ਮੈਨੂੰ ਤਾਂ ਪੈਸੇ ਦੇ ਦਿਓ ਨਾ। ਤੇ ਬਾਈ ਜੀ ਆ ਰਹੇ ਨੇ ਕੁਲਦੀਪ, ਔਰ ਲੜੀਆਂ ਲਾਉਣ ਲੱਗ ਰਹੇ ਨੇ ਤੇ ਥੱਲੇ ਇਨਕੁਆਇਰੀ ਹੋਣ ਲੱਗ ਰਹੀ ਹੈ ਕਿ ਸਹੀ ਲੱਗੀਆਂ ਨੇ ਕਿ ਨਹੀਂ। ਮੰਮੀ ਦੀਵਿਆਂ ਚ ਲਾਉਣ ਵਾਲੀਆਂ ਵੱਟਾਂ ਬਣਾ ਰਹੀ ਹੈ, ਸ਼ਾਮ ਨੂੰ ਦੀਵੇ ਲਾਵਾਂਗੇ। ਮਨਪ੍ਰੀਤ ਚੱਲੀ ਆ ਚਾਹ ਲੈ ਕੇ ਬਾਈਆਂ ਵਾਸਤੇ, ਉੱਪਰ ਲਾਈ ਜਾਂਦੇ ਨੇ ਤੇ ਲੜੀਆਂ ਜਗ ਪਈਆਂ ਆਪਣੀਆਂ, ਰਾਤ ਨੂੰ ਜ਼ਿਆਦਾ ਦਿਖਣਗੀਆਂ, ਦੇਖੋ।
ਤੇ ਚਾਚੂ ਹੋਰੀ ਲੜੀਆਂ ਲਾਈ ਜਾਂਦੇ ਨੇ। ਕਿਉਂ ਦਿਖਾਵਾਂ? ਸਾਰਾ ਕੁਝ ਦਿਖਦਾ ਬੈਠੀ ਕਰਨ ਇੰਨੇ ਜਣਾ ਦਿਖਾਵੀਂ। ਗੁਰੂ, ਕੀ ਹੋ ਗਿਆ? ਕੀ ਹੋ ਗਿਆ? ਤੇ ਲੜੀਆਂ ਲੱਗ ਗਈਆਂ, ਹੁਣ ਬਾਹਰਲੇ ਪਾਸੇ ਲੱਗੀ ਜਾਂਦੀ।
ਭਾਈ ਸਾਹਿਬ ਇਧਰੋਂ ਲਾਉਣ ਲੱਗ ਰਹੇ ਨੇ ਲੜੀਆਂ, ਇੱਥੇ ਲੱਗ ਗਈਆਂ। ਹੈਲੋ ਬਾਬੇ, ਇੱਧਰ ਵੀ ਲੱਗ ਗਈਆਂ, ਇੱਥੇ ਤੱਕ ਲੜੀਆਂ ਲੱਗ ਗਈਆਂ। ਭਾਈ ਸੰਜੇ ਬਾਈ ਜੀ ਵੀ ਆ ਗਏ। ਤੁਹਾਡੇ ਇਹ ਫੋਨ ਨੰਬਰ ਨਵਾਂ ਲਿਆਏ? ਚੱਲ ਠੀਕ ਹੈ, ਚੰਗੇ, ਵਧਾਈਆਂ ਹੋਣ ਮੇਰੇ ਵੀਰ। ਭਾਈ ਵੀਰੇ ਇੱਥੇ ਲਾ ਰਹੇ ਨੇ ਮੰਦਰ 'ਚ ਮਾਲਾ ਲਾ ਰਹੇ ਨੇ ਤੇ ਇੱਧਰ ਲੜੀਆਂ ਆਪਣੀਆਂ ਚੱਲ ਪਈਆਂ। ਦੇਖੋ ਜੀ, ਸਾਰੇ ਭਾਈ ਸਾਹਿਬ ਮਾਲਾ ਲਾ ਰਹੇ ਨੇ ਅੰਦਰ, ਮੰਦਰ ਦੇ ਅੰਦਰ ਲੱਗ ਗਈਆਂ, ਬਾਹਰ ਲੱਗ ਰਹੇ ਨੇ। ਕੀ ਹੋ ਗਿਆ ਗੁਰੂ? ਗੋਰੇ ਓਏ, ਕੀ ਹੋ ਗਿਆ? ਲੜਦੇ ਹੋ? ਲੜ ਪਏ? ਮੇਰੀ ਭੈਣ ਆਈ ਹੈ ਸੋਮਾ, ਤੇ ਆ ਮੇਰੀ ਨਿੱਕੀ ਭਾਣਜੀ। ਤੇ ਉਹ ਦੇਖ ਗੋਰੂ ਮਿਲਦਾ ਫਿਰਦਾ ਹੈ। ਗੋਰੇ ਓਏ, ਓ ਗੋਰੂ, ਗੋਰੂ, ਹਾਂ, ਕੀ ਹੈ, ਕੀ ਹੈ? ਲਓ ਜੀ, ਮਨਪ੍ਰੀਤ ਨੇ ਕਰ ਲਈ ਗੁਰਦੁਆਰੇ ਜਾਣ ਦੀ ਤਿਆਰੀ। ਆਪਾਂ ਗੁਰਦੁਆਰੇ ਜਾ ਕੇ ਦੀਵਾ ਲਾ ਕੇ ਆਨੇ ਆ। ਠੀਕ ਹੈ, ਹਾਂ, ਚਲੋ ਚੱਲਦੇ ਆ। ਸੋਮਾ, ਤੁਸੀਂ ਚੱਲਣਾ ਹੈ? ਚਲੋ, ਚਲੋ, ਹਾਂ, ਚਲੋ ਗੁਰਦੁਆਰੇ ਜਾ ਕੇ ਦੀਵਾ ਲਾ ਕੇ ਆਨੇ ਆ। ਵਾਹਿਗੁਰੂ ਮਿਹਰਾਂ ਕਰੇ ਜੀ। ਗੁਰਦੁਆਰੇ ਪਹਿਲਾਂ ਬੱਚਿਆਂ ਨੂੰ ਛੱਡ ਕੇ ਆਣਾ ਮੈਂ, ਨਵਦੀਪ ਨੂੰ ਤੇ ਅਵਨੀਤ ਨੂੰ, ਫਿਰ ਉਸ ਤੋਂ ਬਾਅਦ ਆ ਕੇ ਮਨਪ੍ਰੀਤ ਨੂੰ ਲੈ ਕੇ ਜਾਵਾਂਗਾ। ਉਹ ਤੂੰ ਤੁਰ ਕੇ ਆ ਜਾ, ਠੀਕ ਹੈ? ਤੁਰ, ਰਸੋਈ 'ਚ ਬਹਿ, ਚੱਲ ਚੱਕ ਲੈ ਜਾ, ਅਸੀਂ ਚੱਲਦੇ ਹਾਂ, ਤੂੰ ਆ ਜਾ, ਤੈਨੂੰ ਲੈ ਜਾਵਾਂਗਾ ਮੈਂ ਆ ਕੇ। ਉਹ ਕੌਣ ਰਹਿ ਗਿਆ? ਕੌਣ ਰਹਿ ਗਿਆ? ਅਵਨੀਤ ਬਹਿ ਜਾ ਫਿਰ ਪੁੱਤ। ਨਵਦੀਪ ਤੂੰ ਪਿੱਛੇ ਬਹਿਣਾ ਸੀ। ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਚਲੋ ਹੁਣ, ਕੁਛ ਨਹੀਂ ਹੁੰਦਾ। ਵਾਹਿਗੁਰੂ ਜੀ, ਬਾਬਾ ਜੀ ਦਾ ਦਰਬਾਰ ਸਜਾ ਰੱਖਿਆ, ਲੜੀਆਂ ਲੱਗੀਆਂ ਹੋਈਆਂ ਸਾਰੇ ਪਾਸੇ। ਵਾਹਿਗੁਰੂ, ਅਸੀਂ ਗੁਰਦੁਆਰੇ ਆ ਗਏ ਜੀ, ਤੇ ਚਲੋ ਮੱਥਾ ਟੇਕ ਆਓ ਬੇਟਾ ਜਾ ਕੇ, ਦੀਵਾ ਲਾ ਆਓ ਅੰਦਰ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਨੀ ਆ, ਸਰਬੱਤ ਦਾ ਭਲਾ ਕਰਨਾ, ਹੱਸਦਾ ਵਸਦਾ ਰੱਖਣਾ ਸਭ ਨੂੰ। ਵਾਹਿਗੁਰੂ ਜੀ।
ਵਾਹਿਗੁਰੂ, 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 ਵਾਹਿਗੁਰੂ। ਮਿਹਰਾਂ ਕਰਨੀ ਮੇਰੇ ਸੱਚੇ ਪਾਤਸ਼ਾਹ ਬਾਬਾ ਜੀ। ਮਨਪ੍ਰੀਤ ਆ ਗਈ ਮੱਥਾ ਟੇਕ ਕੇ। ਵਾਹਿਗੁਰੂ ਜੀ, ਬਾਬਾ ਜੀ ਦਾ ਨਿਸ਼ਾਨ ਸਾਹਿਬ ਉੱਚੇ ਝੰਡੇ ਝੂਲਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਕਰੀ ਰੱਖੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ ਸੁੱਖ ਸ਼ਾਂਤੀ ਰੱਖੇ ਸਭ ਤੇ। ਦੀਵਾ ਲਾਣੇ ਹੁਣ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਮਿਹਰਾਂ ਕਰਨੀਆਂ ਮੇਰੇ ਸੱਚੇ ਪਾਤਸ਼ਾਹ ਬਾਬਾ ਜੀ। ਹਰ ਦੀਵਾਲੀ ਹਰ ਵਾਸਤੇ ਖੁਸ਼ੀਆਂ ਲੈ ਕੇ ਆਵੇ, ਹਰ ਕਿਸੇ ਵਾਸਤੇ ਮਿਹਰਾਂ ਕਰਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਭੂਆ ਜੀ ਬਣਾਈ ਜਾਂਦੇ ਨੇ ਰੋਟੀ। ਆਲੂ ਮਟਰ, ਆਲੂ ਪਨੀਰ ਦੀ ਸਬਜ਼ੀ ਬਣੀ ਹੈ। ਖਾ ਲਓ। ਆਏ ਹੋਏ ਆ ਛੱਤ ਤੇ। ਤੇ ਆਪਾਂ ਨੇ ਲਾਤੇ ਨੇ ਦੀਵੇ, ਇੱਧਰ ਲਾਤੇ। ਹੁਣ ਆਪਾਂ ਲਾਂਦੇ ਆ ਅਗਲੀ ਸਾਈਡ। ਲੜੀਆਂ ਲੱਗ ਚੁੱਕੀਆਂ।
ਭਾਈ ਮਨਪ੍ਰੀਤ ਫੁੱਲਝੜੀ ਚਲਾ ਰਹੀ ਹੈ। ਹੈਪੀ ਦੀਵਾਲੀ। ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ, ਦੀਵਾਲੀ ਆਪਣੀ ਮਨਾਈ ਗਈ। ਤੇ ਤੁਸੀਂ ਦੱਸਿਓ ਤੁਹਾਡੀ ਦੀਵਾਲੀ ਕਿਵੇਂ ਰਹੀ। ਬਾਕੀ ਵਲੌਗ ਚੰਗਾ ਲੱਗਿਆ ਹੋਵੇ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਜੀ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ।